ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੰਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਰਦਾਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਇਸ ਘਰੋਂ ਇਸ ਫਾਰਮ ਤੋਂ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ, ਵਹਿੜਾਂ ਹੋਣ, ਮੱਝਾਂ, ਝੋਟੀਆਂ, ਚੰਗੀਆਂ ਕੱਟੀਆਂ, ਸ਼ੌਕੀਨ ਪਸ਼ੂ ਆਉਂਦਾ, ਠੀਕ ਆ ਜੀ। ਤੇ ਗੱਲਬਾਤ ਵੀ ਵੀਰ ਸੁਖਦੇਵ ਸਿੰਘ ਹੁਣੀ ਉਨੀ ਕੀ ਕਰਦੇ ਆ ਵੀ ਜਿੰਨਾ ਕਿ ਚਲੋ ਬਿਲਕੁਲ ਖਰੇ ਉਤਰਨਾ ਜਿੰਨੀ ਗੱਲ ਤੇ ਉਨੀ ਦੁੱਧ ਦੀ ਕਪੈਸਿਟੀ ਦੱਸੀ ਜਾਊਗੀ। ਬਾਕੀ ਸੂਬਿਆਂ ਦੇ ਵਿੱਚ ਜਿੰਨਾ ਬਿਲਕੁਲ ਸੂਆ ਪਸ਼ੂ ਹੋਣਗੇ, ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਆ। ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੰਨਗੋਟਾ, ਦਦੇਹਰ ਸਾਹਿਬ ਪਿੰਡ ਬਿਲਕੁਲ ਨਜ਼ਦੀਕ ਆ, ਨਦੌਰ ਪਿੰਡ ਲਾਗੇ ਆ ਤੇ ਪੱਟੀ ਇੱਥੋਂ ਕੋਈ ਕਿਲੋ ਡੇਢ ਦੋ ਢਾਈ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਆ। ਸੋ ਪ੍ਰਿੰਗੜੀ ਪਿੰਡ ਵੀ ਬਿਲਕੁਲ ਲਾਗੇ ਆ, ਬੱਠੇ ਭੈਣੀ, ਸੈਦਪੁਰ, ਇਹ ਪਿੰਡ ਇਧਰਲੇ ਪਾਸੇ ਨਾਲ ਨਾਲ ਲੱਗਦੇ ਆ। ਅੱਜ ਤਰੀਕ ਪੰਜ ਦਸੰਬਰ ਨੂੰ ਦੋਸਤੋ ਆਪਾਂ ਵੀਡੀਓ ਕਵਰ ਕਰਦੇ ਪਏ ਆ। ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਨੌ ਕੁ ਵਜੇ ਦਾ ਸਮਾਂ ਹੈ। ਮੱਝਾਂ ਤੁਹਾਨੂੰ ਤਿੰਨ ਦਿਖਾਉਣੀਆਂ, ਠੀਕ ਆ ਜੀ। ਇੱਕ ਨੀਲੀ ਰਾਵੀ ਦਾ ਤੋਹਫਾ ਵੀ ਦਿਖਾਉਣਾ ਭਰਾਵਾਂ ਨੂੰ। ਮਾਲ ਸਾਰਾ ਸੋਇਆ ਸੁਵਾਇਆ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ, ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣਾ ਕੋਈ ਸੱਜਣ ਤਸੱਲੀ ਕਰੇ, ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ, ਵੀਡੀਓ ਕਾਲ ਤੇ ਕੋਈ ਭਰਾ ਆਪਣਾ ਮੰਗਾ ਰਿਹਾ, ਠੀਕ ਆ ਜੀ, ਬੇਸ਼ੱਕ ਇੱਕ ਅੱਧੇ ਟਾਈਮ ਕੋਈ ਵੀਡੀਓ ਕਾਲ ਤੇ ਵੀ ਤਸੱਲੀ ਤੁਸੀਂ ਕਰਵਾ ਸਕਦੇ ਜੇ, ਚਵਾਈ ਦੇਖ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਦਰਸ਼ਕ ਆਪਣੇ ਤੁਹਾਡੇ ਚੈਨਲ ਨੂੰ ਵੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ, ਹੋਰ ਸਿਹਤਾਂ ਕਾਇਮ ਜੇ?
ਪੂਰੀ ਫੁੱਲ ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਭਾਜੀ ਸੁਖਦੇਵ ਸਿੰਘ, ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਭੈਣ ਭਰਾ ਕਿਉਂਕਿ ਨਿੱਤ ਦੇ ਰੋਜ਼ ਦੇ ਨਵੇਂ ਜੁੜਦੇ ਆਪਣੇ ਨਾਲ, ਹਰੇਕ ਦੇ ਧਿਆਨ ਦੇ ਵਿੱਚ ਲਿਆਉਣੀ ਬੜੀ ਗੱਲ ਜ਼ਰੂਰੀ ਹੈ।
ਹਾਂਜੀ ਹਾਂਜੀ।
ਚਲੋ ਪੁਰਾਣੇ ਆਪਣੇ ਸੱਜਣ ਵੀਰ ਤਾਂ ਵਾਕਫ ਨੇ ਸਾਰੇ ਵੀ ਯਾਰ ਵਪਾਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਹੀ ਤੁਸੀਂ ਆਉਂਦੇ ਹੋ, ਕੰਮ ਕਰਦੇ ਹੋ, ਤੇ ਗੱਲ ਮਤਲਬ ਹਮੇਸ਼ਾ ਹੀ ਆਪਣੀ ਹੁੰਦੀ ਹੈ ਵੀ ਉਨੀ ਕੀ ਦੱਸਣੀ ਹੈ ਵੀ ਜਿੰਨੀ ਕਿ ਇੱਥੇ ਭੈਣ ਭਰਾ ਨੇ ਨਿਕਲ ਜਾਣੀ।
ਹਾਂਜੀ ਹਾਂਜੀ ਹਾਂਜੀ। ਓਨੀ ਜੀ ਓਨੀ ਓਨੀ। ਹੁਣ ਆ ਤਿੰਨੇ ਮੱਝਾਂ ਸੰਧੂ ਸਾਹਿਬ ਆਪਾਂ ਸਵੇਰੇ ਮਾਰਨਿੰਗ ਛੇ ਵਜੇ ਚੋਈਆਂ ਵਾ, ਛੇ ਤੋਂ ਛੇ ਇਹਨਾਂ ਦੀ ਚਵਾਈ ਕਰਾਵਾਂਗੇ।
ਅੱਛਾ ਜੀ,
ਆ ਵੀ ਤਿੰਨਾਂ ਦੀ ਸੂਈ ਆ ਤੇ ਆ ਵੀ ਤਿੰਨਾਂ ਦੀ ਸੂਈ ਆ। ਦਸ ਦਸ ਲੀਟਰ ਜਿਹੜਾ ਬੌਲਾ ਇਹਨਾਂ ਥੱਲੇ ਬਿਲਕੁਲ ਤਿਆਰ ਵਾ।
ਠੀਕ ਹੈ ਜੀ,
ਉਹਦੇ ਥੱਲੇ ਦਸ ਕਿਲੋ ਦੁੱਧ ਆ ਜਫਰਾਬਾਦੀ ਥੱਲੇ, ਉਹਦੇ ਮਗਰ ਕੱਟੀ, ਉਹਨੂੰ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਆ।
ਠੀਕ ਹੈ, ਠੀਕ ਆ ਜੀ।
ਹਾਂਜੀ, ਆਪਣਾ ਦੁੱਧ ਦਾ ਨਹੀਂ ਸੰਧੂ ਸਾਹਿਬ ਝੂਠ ਹੁੰਦਾ।
ਲਓ ਵੀ ਠੀਕ ਆ। ਸੋ ਸ਼ੁਰੂਆਤ ਵੀਰ ਅੱਜ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੋਂ, ਇਸੇ ਨੀਲੀ ਰਾਵੀ ਟੇਢੇ ਪਾਸੇ ਕੱਟ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਸੋ ਸੱਜੇ ਪਾਸੇ ਦੋਸਤੋ ਟੇਢਾ ਕੱਟ ਆ, ਬਾਕੀ ਮਾਰਕਿੰਗ ਨਿਸ਼ਾਨੀਆਂ ਚਲੋ ਆਪ ਹੀ ਤੁਸੀਂ ਦੇਖ ਲਓ ਮੇਰਾ ਭਰਾ, ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਸ ਪੈਣੀ ਆ। ਬਿੱਲੀ ਮਨਕਣੀ ਅੱਖ, ਸਿੰਗ ਗੋਲ, ਬਿਲਕੁਲ ਬਰੀਕ ਪਤਲਾ।
ਆਪਣੀ ਸੰਧੂ ਸਾਹਿਬ ਭੂਰਿਆਂ ਦੀ ਖਰੀਦ ਹੈ, ਅਸਲ ਭੂਰਿਆਂ ਦੀ।
ਓਕੇ
ਆਪਣਾ ਇਹ ਵੀ ਹੁੰਦਾ ਕੰਮ, ਇਹ ਨਹੀਂ ਵੀ ਕੋਈ ਭੈਣ ਭਰਾ ਨੂੰ ਦੱਸਾਂਗੇ ਵੀ ਕਿੱਥੋਂ ਆਈ ਆ।
ਆ ਠੀਕ ਆ।
ਆ
ਤੇ ਮਾਰਨਿੰਗ ਵੀਰ ਸਾਰਿਆਂ ਦੀ ਚੁਆਈ ਦੱਸ ਹੀ ਦਿੱਤੀ ਛੇ ਕੁ ਵਜੇ।
ਪੂਰੀ ਛੇ ਵਜੇ ਦੀ ਛੇ ਵਜੇ, ਛੇ ਤੋਂ ਛੇ।
ਲਓ ਜੀ, ਹੁਣ ਸਾਢੇ ਨੌ ਨਹੀਂ, ਤਕਰੀਬਨ ਕੋਈ ਦਸ ਕੀ ਵੱਜਣ ਡਏ ਆ, ਮਾਰਨਿੰਗ ਦਾ ਹੀ ਟਾਈਮ ਆ।
ਹਾਂਜੀ,
ਮਗਰ ਇਹਦੇ ਕੱਟਾ ਮੇਲ ਕਾਫ ਆ, ਨੀਲੀ ਰਾਵੀ ਦਾ ਮਗਰ ਇਹਦੇ ਕੱਟਾ ਆ ਗਿਆ ਮੇਲ ਕਾਫ।
ਬਹੁਤ ਪੋਲੀ ਆ ਜੀ ਚੋਣ ਚ, ਪੂਰੀ ਰੂੰ ਵਰਗੀ ਪੋਲੀ ਤੇ ਦਸ ਲੀਟਰ ਦੁੱਧ, ਭਾਵੇਂ ਨਿੱਕਾ ਜਿਹਾ ਨਿਆਣਾ ਚੋਲੇ ਗਾਵਾਂ ਨੂੰ ਵੀ ਪੋਲੀ ਆ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਬਾਕੀ ਆ ਲੇਵੇ ਦੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵਿਖਾਉਣੇ ਆ, ਪੱਧਰੀ ਪੁੱਧਰੀ ਪੂਰੀ ਆ।
ਤੇ ਚੋਣ ਜਾਣ ਵੀਰ ਦੱਸ ਹੀ ਰਿਹਾ ਵੀ ਬਿਲਕੁਲ ਪੋਲੀ ਆ।
ਬਹੁਤੀ ਜ਼ਿਆਦੀ ਪੋਲੀ ਜੀ, ਬਹੁਤ ਜ਼ਿਆਦੀ ਪੋਲੀ, ਰੂਹ ਨਾਲੋਂ ਜ਼ਿਆਦੀ ਪੋਲੀ।
ਆਹ ਵੇਖੋ ਜੀ, ਕੱਟ ਕੁੱਟ ਆ ਗਿਆ, ਬਿਲਕੁਲ ਬਿੱਲੀਆਂ ਅੱਖਾਂ, ਟੇਢਾ ਕੱਟ ਬਿਲਕੁਲ ਸੱਜੇ ਪਾਸੇ, ਠੀਕ ਆ ਜੀ। ਤੇ ਬਿਲਕੁਲ ਧੁਰ ਨਸਾਂ ਤੱਕ ਜਿਹੜਾ ਬਿਲਕੁਲ ਜੁਆਇੰਟ ਆ ਜੁੜਦਾ। ਤੇ ਮਾਰਕਿੰਗ ਦੀ ਗੱਲ ਕਰ ਲਈਏ, ਦੂਰੋਂ ਕਿਸੇ ਨੇ ਆਉਣਾ, ਬਾਅਦ ਵਿੱਚ ਸੱਜਣ ਆਪਣੇ ਕਹਿ ਦਿੰਦੇ ਆ ਮਾਰਕਿੰਗ। ਇਹ ਅਗਲੇ ਪੈਰ ਤੁਹਾਨੂੰ ਵੇਖੋ ਪੂਰੇ ਜਵਾਬ ਦਿਖਾਈ ਦੇਣਗੇ ਅਗਲੇ ਪੈਰ ਪੱਬੀਆਂ ਤੇ, ਠੀਕ ਆ। ਤੇ ਮਗਰਲੇ ਪੈਰ ਤੋਂ ਉੱਤੇ ਆ, ਇਹ ਤੁਹਾਨੂੰ ਨਜ਼ਰ ਜਿਹੜੇ ਦੂਰੋਂ ਹੀ ਆ ਜਾਣੇ ਆ। ਪੂਛ ਉੱਪਰ ਤੱਕ ਵਾਈਟ ਆ, ਬਟਨਾਂ ਬਿੰਦੀਆਂ ਵਾਲਾ ਲੇਵਾ। ਤੇ ਇਹਦੇ ਥੱਲੇ ਵੀਰ ਕਿੰਨਾ ਦੁੱਧ ਦੱਸਿਆ ਜੇ?
ਸੰਧੂ ਸਾਹਿਬ ਦਸ ਲੀਟਰ ਇਸ ਟਾਈਮ ਬੋਲਾ, ਤੀਜੇ ਦਿਨ ਦੀ ਸੂਈ ਆ ਇਹ।
ਤੀਜੇ ਦਿਨ ਦੀ ਸੂਈ ਆ। ਠੀਕ ਹੈ ਭਰਾ। ਇਹ ਵੀਰ ਸੁਖਦੇਵ ਮੰਗ ਡਿਮਾਂਡ ਇਹਦੀ ਕੀ ਕਰਦੇ ਆ ਅੱਜ?
ਮੰਗ ਤਾਂ ਸੰਧੂ ਸਾਹਿਬ ਜਿੰਨੀ ਮਰਜ਼ੀ ਕਰ ਲਈਏ, ਜਿਸ ਤਰ੍ਹਾਂ ਇਹ ਨੀਲੀ ਦਾ ਤੋਹਫਾ ਵਾ, ਪਰ ਆਪਾਂ ਇਹਦਾ ਇੱਕ ਤੀਹ ਮੁੱਲ ਰੱਖਣਾ ਤੇ ਇੱਕ ਲੱਖ ਅਠਾਈ ਹਜ਼ਾਰ ਦੀ ਭੈਣਾਂ ਭਰਾਵਾਂ ਨੂੰ ਇਹ ਦੇ ਦੇਣੀ ਆ।
ਜੀ, ਇੱਕ ਅਠਾਈ ਦੀ।
ਹਾਂਜੀ, ਤੇ ਸੌ ਰੁਪਇਆ ਛੋਟ ਕਰਨੀ ਆ।
ਠੀਕ ਆ ਜੀ। ਸੋ ਦੋਸਤੋ ਇੱਕ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ, ਇੱਕ ਲੱਖ ਅਠਾਈ ਹਜ਼ਾਰ ਦੇ ਵੀਰ ਕਹਿ ਰਿਹਾ ਵੀ ਲਾਸਟ ਜਿਹੜੀ ਲੈ ਦੇ ਆ ਯੈਸ ਨੂੰ। ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਿਲਕੁਲ ਪਤਲਾ ਸਿੰਗ।
ਬਹੁਤ ਸੋਹਣਾ ਸੰਧੂ ਸਾਹਿਬ।
ਬਾਕੀ ਲੇਵੇ ਭਾਂਡੇ ਦੀ ਕਰਮ ਵਾਲੀ ਸਾਫ ਸੁਥਰੀ ਆ। ਸੋ ਟਾਈਮੋ ਟਾਈਮ ਜਦੋਂ ਬਣਦੀ ਬੁਣਦੀ ਆ ਕਰਮ ਵਾਲੀ, ਬਾਕੀ ਸੋਹਣੀ ਥੱਲੇ ਬਖਾਲੇ ਬਖੂਲੇ ਦੀ ਸ਼ੋਅ ਕਰਦੀ ਹੋਊਗੀ, ਠੀਕ ਆ।
ਹਾਂਜੀ, ਬਹੁਤ ਸੋਹਣੀ।
ਹੁਣ ਚੋਈ ਚਵਾਈ ਆ, ਮਾਰਨਿੰਗ ਸੁਬਾ, ਤੇ ਇੱਕ ਅਠਾਈ ਦੀ ਯੈਸ ਨੂੰ। ਤੇ ਕਰਿਓ ਸੌਦਾ। ਇੱਕ ਵਾਰੀ ਬੱਚਾ ਆਪਾਂ ਤੁਹਾਨੂੰ ਦਿਖਾ ਦਈਏ ਇਹਦਾ, ਠੀਕ ਆ ਜੀ, ਨਾਲੋਂ ਨਾਲ ਹੀ।
ਉਹ ਨੀਲੀ ਦਾ ਬੱਚਾ ਆ ਜੀ।
ਇਹ ਇਹਦਾ ਮਗਰ ਜਿਹੜਾ ਮੇਲ ਕਾਫ ਆ, ਬਿਲਕੁਲ ਵਾਈਟ ਫੇਸ ਦੇ ਵਿੱਚ ਆ ਬੱਚਾ ਜੇ, ਠੀਕ ਆ। ਸੋ ਨਿਸ਼ਾਨੀਆਂ ਨਿਸ਼ੂਨੀਆਂ ਕੱਟੇ ਵਿੱਚ ਵੀ ਚੰਗੀਆਂ ਨੇ, ਠੀਕ ਆ। ਇੱਧਰ ਇੱਕ ਵੀਰ ਸੁਖਦੇਵ ਆਪਣੇ ਕੋਲ ਬਲੈਕ ਸ਼ਾਹੀ ਸ਼ੂਈ ਦੇ ਵਿੱਚ ਆਹ ਝੋਟੀ ਆ ਗਈ ਆ।
ਇਹ ਦੂਸਰਾ ਸੂਆ ਸੰਧੂ ਸਾਹਿਬ, ਇਹਨੂੰ ਸੂਈ ਨੂੰ ਵੀ ਅੱਜ ਤੀਜਾ ਦੇਣਾ।
ਠੀਕ ਹੈ ਜੀ,
ਇਹਦੇ ਥੱਲੇ ਵੀ ਦਸ ਲੀਟਰ ਬੋਲਾ ਵਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸੋ ਤੀਜਾ ਦਿਨ ਇਹਨੂੰ ਵੀ, ਠੀਕ ਆ ਜੀ, ਸੂਈ ਨੂੰ। ਤੇ ਥੱਲੇ ਇਹਦੇ ਵੀ ਤਕਰੀਬਨ ਕੋਈ ਦਸ ਲੀਟਰ ਬੌਲਾ ਜਿਹੜਾ ਵੀਰ ਨੇ ਦੱਸਿਆ ਵੀ ਦਸ ਲੀਟਰ ਬੌਲਾ ਹੈ। ਬਾਕੀ ਸ਼ਾਹੀ ਸ਼ੂਈ ਤੇ ਕੱਦ ਕੁੱਦ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ, ਕੱਦ ਪੂਰਾ,
ਕੱਦ ਤੇ ਸੰਧੂ ਸਾਹਿਬ ਕਮਾਲ, ਕਰਮਾਂ ਵਾਲੀ ਨੇ ਕਮਾਲ ਹੀ ਕੀਤੀ ਪਈ ਹੈ।
ਕੱਦ ਕੁੱਦ ਹਾਈਟ ਬਹੁਤ ਸੋਹਣੀ ਹੈ ਝੋਟੀ ਦੀ, ਠੀਕ ਆ ਜੀ। ਤੇ ਸਿੰਗ ਸੁੰਗ ਗੋਲ, ਮੱਥਾ ਬਿਲਕੁਲ ਬਲੈਕ।
ਜਵਾਬ ਵੀ ਬਹੁਤ ਚੰਗਾ ਸੰਧੂ ਸਾਹਿਬ। ਹਾਂਜੀ,
ਸੋ ਚਵਾ ਪਸਮਾ ਦੀ ਵੀ ਚੰਗੀ ਦੱਸੀ ਆ। ਬਾਕੀ ਮੁੱਠੀ ਵਾਲਾ ਥਾਣਾ
ਇਹਦੇ ਕਰਮਾਂ ਵਾਲੀ ਸ਼ਾਮਾਂ ਨੂੰ ਐ ਹੋ ਜਾਂਦੀ, ਵੇਖਣ ਵਾਲਾ ਆਂਦਾ ਵੀ ਤੁਸੀਂ ਚੋਈ ਨਹੀਂ ਜੀ, ਇੰਨੀ ਬਣਦੀ ਆ।
ਸਹੀ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ, ਸੋ ਬਾਕੀ ਜੰਮੀ ਜੁੰਮੀ ਵੀ ਪੂਰੀ ਆ।
ਇਹ ਸੰਧੂ ਸਾਹਿਬ ਪੱਟੀ ਸ਼ਹਿਰ ਦੀ ਜੰਪਲ ਝੋਟੀ ਆ ਇਹ, ਪੱਟੀ ਸ਼ਹਿਰ ਦੀ ਜੰਪਲ।
ਹਾਂਜੀ,
ਤੁਹਾਨੂੰ ਪਤਾ ਵੀ ਪੱਟੀ 'ਚ ਬੜੀ ਬੜੀ ਮੈਂ ਆ।
ਇਹ ਪੱਟੀ ਸ਼ਹਿਰ ਦੀ ਆ, ਠੀਕ ਆ ਜੀ।
ਹਾਂਜੀ, ਪੱਟੀ ਤੇ ਕਸੂਰ ਸ਼ਹਿਰ ਜਿਹੜੇ ਪਾਕਿਸਤਾਨ ਬਣਨ ਤੋਂ ਪਹਿਲਾਂ ਪਾਕਿਸਤਾਨ 'ਚ ਸੀ, ਮੁੜ ਕੇ ਇਹ ਪੱਟੀ ਇੱਥੇ ਆ ਗਿਆ ਤੇ ਕਸੂਰ ਸ਼ਹਿਰ ਉੱਥੇ ਆ।
ਲਓ ਜੀ, ਆ
ਇਹ ਪੱਟੀ ਦੀ ਜੰਪਲ ਝੋਟੀ ਆ।
ਠੀਕ ਆ ਜੀ।
ਹਾਂਜੀ,
ਤੇ ਵੀਰ ਬਾਕੀ ਚਲੋ ਚਵਾਈ ਦਾ ਤੁਸੀਂ ਹਮੇਸ਼ਾ ਪਹਿਲਾਂ ਵੀ ਆਪਾਂ ਨੋਟ ਕਰਾਇਆ ਵੀ ਚੋਣ ਜਾਣ ਦੇ ਇੱਕ ਨੰਬਰ ਪਸ਼ੂ ਆ,
ਇੱਕ ਨੰਬਰ ਜੀ, ਇੱਕ ਨੰਬਰ। ਇਸ ਤਰ੍ਹਾਂ ਕੋਈ ਆਨਲਾਈਨ ਵੀ ਮੰਗਵਾ ਲਵੇ, ਫੁੱਲ ਗਰੰਟੀ ਹੋਊ ਆਪਣੀ।
ਠੀਕ ਆ ਜੀ।
ਹਾਂਜੀ
ਲਓ ਵੀ ਆ ਕੱਟੀ ਦੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਬਹਿਣੀ ਵਾਲੇ ਪਾਸੇ ਆਪਾਂ ਦਿਖਾ ਦਿੰਦੇ ਆ, ਦੂਰੋਂ ਲਾ ਕਿਉਂ ਕਿਸੇ ਨੇ ਵੀ ਆਉਣਾ ਸੱਜਣ ਭਰਾ ਨੇ, ਕੱਲੀ ਕੱਲੀ ਨਾੜ ਵੇਨਸ ਜਿਹੜੀ ਤੁਹਾਨੂੰ ਲੇਵੇ ਦੇ ਉੱਪਰ ਦਿਖਾਈ ਦਊਗੀ। ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਤੇ ਬਹੁਤ ਵਧੀਆ ਚੰਗੀ ਸਪੇਸ, ਚੰਗੀ ਵੱਟ ਤੇ ਥਣ ਲੱਗਾ। ਤੇ ਮਗਰ ਦੇ ਕੱਟਾ ਸੀ ਨਾ ਮੇਲ, ਲਓ ਜੀ ਮਗਰ ਮੇਲ ਕਾਫ ਆ।
ਹਾਂਜੀ ਵੀਰ ਜੀ,
ਆ ਬੱਚਾ ਵੇਖੋ, ਤਿੰਨਾਂ ਦਿਨਾਂ ਦਾ ਬੱਚਾ। ਸੋ ਇੱਕ ਵਾਰੀ ਨਾਰਮਲੀ ਵੇਖ ਕੇ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ, ਮਗਰ ਕੱਟਾ ਮੇਲ ਕਾਫ, ਤਿੰਨਾਂ ਕੁ ਦਿਨਾਂ ਦਾ ਬੱਚਾ, ਠੀਕ ਆ ਜੀ।
ਤੇ ਇਹਦਾ ਵੀਰ ਸੁਖਦੇਵ ਕੀ ਮੰਗ, ਕੀ ਡਿਮਾਂਡ?
ਸੰਧੂ ਸਾਹਿਬ ਅੱਜ ਜਦੋਂ ਤੁਹਾਨੂੰ ਕਹਿ ਹੀ ਦਿੱਤਾ ਸ਼ੁਰੂਆਤ 'ਚ ਹੀ ਆਪਾਂ ਵੀ ਅੱਜ ਭੈਣਾਂ ਭਰਾਵਾਂ ਨੂੰ ਖੁਸ਼ੀ ਕਰਨਾ, ਇਹਦਾ ਮੁੱਲ ਜੋ ਮਰਜ਼ੀ ਕਰੀਏ ਇੱਕ ਪੰਦਰਾਂ ਦੀ ਇਹ ਦੇ ਦੇਣੀ। ਹਾਂ ਨਾ ਯੈਸ ਨੋ, ਸੌ ਰੁਪਈਆ ਛੋੜ ਇਹ ਚੋਂ ਵੀ।
ਯੈਸ ਨੋ? ਠੀਕ ਆ ਜੀ।
ਹਾਂਜੀ, ਪੰਦਰਾਂ ਹਜ਼ਾਰ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਕਿਸਾਨ ਵੀਰੋ ਹਾਂ ਨਾ ਜਿਹੜੀ ਤੁਹਾਨੂੰ ਝੋਟੀ ਮਿਲਣੀ ਹੈ।
ਹਾਂਜੀ ਹਾਂਜੀ, ਪੂਰੀ ਵੱਡੀ ਜੀ ਮੋਢੇ ਤੇ ਆਉਂਦੀ ਝੋਟੀ, ਵੇਖ ਲਓ ਕੱਦ ਕਾਠ ਕਿੱਡਾ, ਕੋਈ ਛੋਟਾ ਨਹੀਂ, ਭੈਣ ਭਰਾ ਵੇਖ ਲੈਣ ਸ਼ਾਮਾਂ ਨੂੰ।
ਬਹੁਤ ਸੋਹਣੀ ਆ, ਪਲੀ ਪਲੋਸੀ ਆ, ਲੇਵੇ ਭਾਂਡੇ ਦੀ ਪੂਰੀ ਖਬਰਦਾਰ ਆ ਥੱਲਿਓਂ, ਠੀਕ ਆ ਜੀ।
ਹਾਂਜੀ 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 ਹਾਂਜੀ, ਇੱਕਦਮ ਕਾਲੀ ਆ ਜੀ, ਜਿਸ ਤਰ੍ਹਾਂ ਪਾਲਸ਼ ਕੀਤੀ ਹੁੰਦੀ ਇੰਨੀ ਕਾਲੀ ਆ।
ਸੋ ਟਾਈਮੋ ਟਾਈਮ ਵੀਰ ਦੱਸ ਹੀ ਰਿਹਾ ਆ। ਇੱਕ ਹੁੰਦਾ ਰੰਗ ਬਲੈਕ, ਇਹ ਬਿਲਕੁਲ ਕਰਮਾਂ ਵਾਲੀ, ਠੀਕ ਆ ਜੀ, ਜਿਵੇਂ ਬਲੈਕ ਤੋਂ ਵੀ ਬਲੈਕ, ਮਤਲਬ ਸ਼ਾਹ ਕਾਲੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਕੁਝ ਕੁ ਮਗਰ ਜਿਹੜੀ ਪੂਛ ਕੋਈ ਤਿੰਨ ਚਾਰ ਤਿੰਨ ਚਾਰ ਇੰਚ ਵਾਈਟ ਤੁਹਾਨੂੰ ਦਿਖਾਈ ਦਊਗੀ। ਮੱਥਾ ਮੁੱਥਾ ਵੀ ਬਿਲਕੁਲ ਬਲੈਕ ਜੈਡ ਆ, ਚੈੱਕ ਕਰੋ।
ਹਾਂਜੀ
ਸੋ ਮੇਨ ਗੱਲ ਹੁੰਦੀ ਆ ਦੋਸਤੋ ਆ ਲੇਵੇ ਦੀ, ਭਾਂਡੇ ਭੁੰਡੇ ਦੀ ਬਹੁਤੀ ਸਾਫ਼ ਆ। ਇਹ ਆਪਾਂ ਫੇਰ ਵਾਰ-ਵਾਰ ਤਾਂ ਦਿਖਾ ਰਹੇ ਆ ਭਰਾਵਾਂ ਨੂੰ ਵੀ ਪੈਸੇ ਲਾਉਣੇ ਆ ਕਿਸੇ ਵੀਰ ਨੇ, ਚੰਗੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖਿਆ ਜੇ, ਠੀਕ ਆ।
ਹਾਂਜੀ ਹਾਂਜੀ,
ਹਾਂ ਲਓ ਜੀ, ਠੀਕ ਆ ਜੀ। ਸੋ ਜੈਨੂਅਨ ਜਾਇਜ਼ ਰੇਟ ਆ। ਇੱਧਰ ਇੱਕ ਤੁਹਾਨੂੰ ਆਪਾਂ ਮੱਝ ਵਿਖਾ ਦਿੰਨੇ ਆ। ਇਹ ਵੀਰ ਸੁਖਦੇਵਾਂ ਦਾ ਵੀ ਇੱਕ ਮਤਲਬ ਹੁੰਦੀ ਆ ਜਫਰਾਬਾਦੀ, ਇਹ ਪੱਟੀ ਦੀ ਜਫਰਾਬਾਦੀ ਕਹਿੰਦੇ।
ਇਹ ਇਹ ਪੱਟੀ ਦੀ ਜਫਰਾਬਾਦੀ ਜੀ, ਇਹ ਦੋਨੇ ਪੱਟੀਆਂ ਲਈਆਂ ਜੀ ਕਿਸੇ ਦੇ ਘਰੋਂ।
ਠੀਕ ਆ ਵੀਰ, ਠੀਕ ਆ ਜੀ। ਸੂਬਿਆਂ ਦੇ ਵਿੱਚ ਕਿਵੇਂ ਆ ਬਈ?
ਹਾਂਜੀ, ਸੂਈਆਂ ਜੇ ਤੀਜੇ ਸੂਏ ਜੀ, ਇਹਦੇ ਮਗਰ ਕੱਟੀ ਆ।
ਠੀਕ ਆ ਜੀ।
ਇਹਨੂੰ ਅੱਠ ਦਿਨ ਸੂਈ ਨੂੰ ਹੋ ਗਏ ਤੇ ਦਸ ਕਿਲੋ ਦੁੱਧ ਦੇ ਥੱਲੇ ਜਿਹੜਾ ਨਿੱਗਰ ਵਾ।
ਲਓ ਵੀ, ਸੋ ਤਿੰਨ ਮੱਝਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੋਂ। ਇੱਕ ਇੱਕ ਜਿਹੜੀ ਐਂਡ ਦੇ ਵਿੱਚ ਆ ਮੱਝ ਦਿਖਾਵਾਂਗੇ, ਤੀਜਾ ਸੂਆ ਤੇ ਮਗਰ ਇਹਦੇ ਕੱਟੀ ਆ, ਦੋ ਮੱਝਾਂ ਦੇ ਮਗਰ ਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਇੱਥੇ ਵੀਰ ਸੁਖਦੇਵ ਇੱਕ ਮਿੰਟ ਰੋਕਿਆ ਜੀ, ਆ ਵਿਖਾ ਦਿਓ।
ਸੰਧੂ ਸਾਹਿਬ ਇਸ ਲਈ ਦਸ ਕਿਲੋ ਦੁੱਧ ਹੈ, ਪਾਣੀ ਵਰਗਾ ਠੰਡਾ ਤੇ ਚਵਾ ਇੰਨਾ ਪੋਲਾ ਵੀ ਗਾਵਾਂ ਨੂੰ ਵੀ ਜ਼ਿਆਦੀ ਪੋਲੀ।
ਹੂੰ ਠੀਕ ਆ ਜੀ।
ਹਾਂਜੀ,
ਆ ਕਰੋ ਚੈੱਕ। ਦਿਨ ਕਿੰਨੇ ਦੱਸੇ ਵੀਰ?
ਇਹਨੂੰ ਸੰਧੂ ਸਾਹਿਬ ਅੱਜ ਅੱਠ ਦਿਨ ਹੋ ਗਏ ਸੂਈ ਨੂੰ।
ਲਓ ਜੀ, ਅੱਠ ਦਿਨ ਦਾ ਸਮਾਂ ਹੋ ਗਿਆ, ਕੱਟੀ ਮਗਰ ਆ।
ਹਾਂਜੀ ਹਾਂਜੀ
ਚਲੋ ਬੱਚਾ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ।
ਹਾਂਜੀ ਹਾਂਜੀ, ਦਸ ਕਿਲੋ ਮਿਣਤੀ ਵਾਲਾ ਜੀ।
ਤੇ ਦੁੱਧ ਕਿੰਨਾ ਦੱਸਿਆ? ਦਸ ਲੀਟਰ, ਦਸ ਕਿਲੋ ਆ ਜੀ। ਲਓ ਜੀ,
ਸੰਧੂ ਸਾਹਿਬ ਦੁੱਧ ਬਾਰੇ ਤੈਨੂੰ ਪਤਾ ਆਪਾਂ ਦੱਸਦੇ ਹੀ ਉਹਨਾਂ ਜਿੰਨਾ ਅੱਜ ਵਾ। ਹੁਣ ਤੈਨੂੰ ਪਤਾ ਨੀਲੀ ਨੇ ਵੀ ਦੁੱਧ ਕਿੱਥੇ ਜਾਣਾ ਵਾ, ਪਰਲੀ ਨੇ ਭੈਣ ਭਰਾ ਜਿੱਥੇ ਮਰਜ਼ੀ ਕੋ ਲੈ ਜੇ, ਪਰ ਆਪਾਂ ਜੋ ਅੱਜ ਦਾ ਉਹ ਦੱਸਦੇ ਆ।
ਆ ਸਹੀ ਆ ਜੀ। ਹਾਂ ਉਹ ਚਲੋ ਅਜੇ ਹਫਤੇ ਦੇ ਅੰਦਰ ਅੰਦਰ ਸਾਰਾ ਸੂਆ, ਅਜੇ ਨਾ ਕਰਮਾਂ ਵਾਲੀਆਂ ਠੀਕ ਆ ਜੀ, ਮੈਲੇ ਮੂਲੇ ਤੋਂ ਚੱਲਣਾ, ਕਾੜ ਕੂੜ ਚੱਲਣੇ ਆ, ਬਾਅਦ ਵਿੱਚ ਪੀਕ ਤੇ ਜਾਣਾ ਕੋਈ ਪੱਚੀਆਂ ਦਿਨਾਂ ਤੱਕ, ਮਹੀਨੇ ਤੱਕ ਪੂਰਾ ਆ।
ਹਾਂਜੀ ਹਾਂਜੀ, ਆਹ ਇਹਦੀ ਕੱਟੀ ਹੈ ਜੀ, ਬਹੁਤ ਸੋਹਣੀ ਕੱਟੀ ਵੀ ਮਗਰ।
ਇਹ ਮਗਰ ਕੱਟੀ, ਠੀਕ ਆ ਜੀ। ਇਹ ਫੀਮੇਲ ਕਾਫ ਆ, ਅੱਠਾਂ ਕੁ ਦਿਨਾਂ ਦੀ ਸੂਈ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਦਸ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ। ਹਾਈਟ ਮੀਡੀਅਮ ਦੇ ਵਿੱਚ, ਬਿਲਕੁਲ ਬਰੀਕ ਪਤਲਾ ਪਿੰਡਾ। ਬਾਕੀ ਸਿੰਗ ਸੁੰਗ ਦੀ ਸ਼ੇਪ ਤੁਹਾਨੂੰ ਦਿਖਾਈ ਦਿੱਤੀ ਆ, ਉੱਚਾ ਖੁੱਲਾ ਜਿਹੜਾ ਸਿੰਗ ਉਹ ਤੁਹਾਨੂੰ ਜਿਹੜਾ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਉੱਚਾ ਸੁਣੋ। ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ, ਇੱਕ ਨੰਬਰ, ਦਸ ਕਿਲੋ ਦੁੱਧ ਦੇ ਥੱਲੇ ਗਿਰੀ ਵਰਗਾ।
ਚੋਣ ਚਵਾ ਦੀ ਇਹ ਵੀ ਕਰਮਾਂ ਵਾਲੀ ਪੂਰੀ ਖਰੀ। ਹਾਂ ਆਹ ਦੇਖੋ ਜੀ, ਦੁੱਧ ਨੈਟ, ਮਗਰ ਕੱਟੀ ਫੀਮੇਲ ਕਾਫ। ਇਹ ਬੱਚਾ ਇੱਕ ਵਾਰੀ ਫਿਰ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਇਹ ਮਗਰ ਕੱਟੀ ਆ, ਅੱਠਾਂ ਕੁ ਦਿਨਾਂ ਦਾ ਬੱਚਾ। ਸੋ ਬਾਕੀ ਮੇਰਾ ਵੀਰ ਕਰ ਲਿਓ ਸੰਪਰਕ। ਤਿੰਨੇ ਨਗ ਜਿਹੜੇ ਤੁਹਾਨੂੰ ਦਿਖਾਏ ਆ, ਥਣ ਲੇਵੇ ਪੂਰੇ ਸਾਫ ਸੁਥਰੇ ਆ, ਤੇ ਨੀਲੀ ਰਾਵੀ ਦੀ, ਠੀਕ ਆ ਜੀ। ਇਹ ਟੇਢੇ ਕੱਟ ਦੇ ਵਿੱਚ ਆ, ਇਹ ਸ਼ੌਕ ਪੂਰਾ ਕਰ ਸਕਦੇ ਹੋ, ਮਗਰ ਨੀਲੀ ਰਾਵੀ ਦਾ ਇੱਕ ਕੱਟਾ।
ਓਕੇ ਵੀਰ ਸੁਖਦੇਵ, ਇਹ ਅੱਜ ਆਪਣੇ ਕੋਲ ਤਿੰਨ ਹੀ ਮੱਝਾਂ ਝੋਟੀਆਂ ਨੇ ਤੇ ਨੰਬਰ ਇੱਕ ਕਰ ਦਈਏ ਸਾਂਝੇ ਆਪਣੇ।
ਤਿੰਨ ਤਿੰਨ ਹੈਗਾ ਜੀ, ਤਿੰਨ ਹੈਗਾ। ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਕਰੋ ਕੰਟੈਕਟ, ਮਾਲ ਆਉਂਦਾ ਰਹਿੰਦਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ, ਰੂਟੀਨ ਦਾ ਹੀ ਕੰਮ ਆ, ਆਏ ਗਏ ਰਹਿੰਦੇ ਆ ਪਸ਼ੂ, ਪੁੱਛ-ਗਿੱਛ ਕਰਦੇ ਰਿਹਾ ਕਰੋ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ, ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਬਾਕੀ ਮੇਰਾ ਭਰਾ ਪੂਰੀ ਤਸੱਲੀ ਨਾਲ ਵੀਡੀਓ ਦੇਖਿਆ ਜੇ, ਉਸ ਤੋਂ ਬਾਅਦ ਆਪਣਾ ਸਾਈ ਬਿਆਨਾ ਕਰਕੇ ਸੌਦਾ ਕਰਕੇ ਕੋਈ ਨੇੜੇ ਪਾਸੇ ਵਾਲੇ ਭਰਾ ਇੱਥੇ ਆਣ ਕੇ ਆਪਣੀ ਇੱਕ ਅੱਧੀ ਟਾਈਮ ਦੀ ਚੁਵਾਈ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਮਾਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।